ਮੈਂ ਸੁਖਵਿੰਦਰ ਸਿੰਘ ਕੋਟ ਖਾਲਸਾ ਤੋਂ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ, ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਕੋਟ ਖਾਲਸਾ ਦੇ ਵਿੱਚ ਬੇਅਥਾਹ ਨਸ਼ਾ ਵਿਕ ਰਿਹਾ ਹੈ। ਨਸ਼ੇ ਦੇ ਨਾਲ 16 ਸਾਲ ਤੋਂ ਲੈ ਕੇ 20 ਸਾਲ ਦੀ ਉਮਰ ਦੇ ਵਿੱਚ ਵਿੱਚ ਦੇ ਨੌਜਵਾਨ ਨਸ਼ੇੜੀ ਬਣ ਰਹੇ ਨੇ ਤੇ ਆਏ ਦਿਨ ਹਰ ਤੀਸਰੀ ਮੌਤ ਹੋ ਰਹੀ ਹੈ। ਮੈਂ ਇਸ ਗੱਲ ਦਾ ਜ਼ਿਕਰ ਇਲੈਕਸ਼ਨ ਤੋਂ ਪਹਿਲਾਂ ਐਮਪੀ ਗੁਰਜੀਤ ਔਜਲਾ ਜੀ ਨੂੰ ਵੀ ਬੇਨਤੀ ਕੀਤੀ। ਹਜ਼ਾਰਾਂ ਲੋਕਾਂ ਦੇ ਇਕੱਠ ਵਿੱਚ ਮੈਂ ਦੱਸਿਆ ਕਿ ਕੋਟ ਖਾਲਸਾ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ ਹੈ। ਨੌਜਵਾਨ ਜਿਹੜੇ ਮਰ ਰਹੇ ਨੇ, ਉਹਨਾਂ ਵਿੱਚ ਮੇਰੀਆਂ ਧੀਆਂ ਰੰਡੀਆਂ ਹੋ ਰਹੀਆਂ ਨੇ, ਮੇਰੀਆਂ ਭੈਣਾਂ ਰੰਡੀਆਂ ਹੋ ਰਹੀਆਂ ਨੇ, ਮੇਰੀਆਂ ਭਰਜਾਈਆਂ ਰੰਡੀਆਂ ਹੋ ਰਹੀਆਂ ਨੇ, ਮੇਰੀਆਂ ਮਾਵਾਂ ਦੇ ਪੁੱਤ ਖੋਹੇ ਜਾ ਰਹੇ ਨੇ, ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਅਨਾਥ ਹੋ ਰਹੇ ਨੇ। ਭਗਵੰਤ ਮਾਨ ਜੀ, ਤੁਸੀਂ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ, ਅਜਿਹਾ ਕੁਝ ਨਹੀਂ ਹੋਏਗਾ, ਸਭ ਤੋਂ ਪਹਿਲਾਂ ਨਸ਼ੇ ਦੇ ਉੱਤੇ ਪਾਬੰਦੀ ਲਾਈ ਜਾਵੇਗੀ, ਪਰ ਅਜਿਹਾ ਕੁਝ ਨਹੀਂ ਹੋ ਰਿਹਾ। ਸਗੋਂ ਆਏ ਦਿਨ ਮੇਰੀਆਂ ਧੀਆਂ, ਮੇਰੀਆਂ ਭੈਣਾਂ ਵਿਰਲਾਪ ਕਰਦੀਆਂ ਝੱਲੀਆਂ ਨਹੀਂ ਜਾਂਦੀਆਂ। ਮੇਰੇ ਛੋਟੇ ਛੋਟੇ ਭਤੀਜੇ ਭਤੀਜੀਆਂ ਜਿਹੜੀਆਂ ਅਨਾਥ ਹੋ ਰਹੀਆਂ ਨੇ, ਆਪਣੇ ਪਿਓ ਤੋਂ ਵਾਂਝੀਆਂ ਹੋ ਰਹੀਆਂ ਨੇ। ਸਰਕਾਰ ਇੱਧਰ ਧਿਆਨ ਦੇਵੇ। ਇੱਕ ਹੋਰ ਮੈਂ ਖਾਸ ਗੱਲ ਕਹਿਣ ਜਾ ਰਿਹਾ ਹਾਂ, ਇੱਕ ਖਾਸ ਗੱਲ ਕਹਿਣ ਜਾ ਰਿਹਾ ਹਾਂ। ਪੱਟੀ ਸ਼ਹਿਰ ਦੇ ਅੰਦਰ, ਪੱਟੀ ਸ਼ਹਿਰ ਦੇ ਅੰਦਰ ਜਿੱਥੇ ਕਿ ਐਮਐਲਏ ਲਾਲਜੀਤ ਸਿੰਘ ਆ, ਲਾਲਜੀਤ ਸਿੰਘ ਜੀ ਐਮਐਲਏ ਨੇ, ਉਸ ਪੱਟੀ ਦੇ ਵਿੱਚ ਵੀ ਧੜਾ ਧੜ ਨਸ਼ਾ ਵਿਕ ਰਿਹਾ ਹੈ, ਧੜਾ ਧੜ ਸਮੈਕ ਵਿਕ ਰਹੀ ਹੈ। ਜਿਹੜੀ ਪੱਟੀ ਦੀ ਗੱਲ ਕਰਨ ਜਾ ਰਿਹਾ ਮੈਂ, ਉਹ ਲਾਹੌਰ ਵਾਲੇ ਫਾਟਕ ਦੇ ਕੋਲ ਗਲੀ ਸੂਦਾਂ ਵਾਲੀ ਦੇ ਵਿੱਚ ਹਰਜੀਤ ਸਿੰਘ, ਹਰਜੀਤ ਸਿੰਘ ਜੋ ਕੌਮ ਤੋਂ ਮਹਿਰਾ ਹੈ, ਉਹ ਧੜਾ ਧੜ ਨਸ਼ਾ ਵੇਚ ਰਿਹਾ ਹੈ।
ਸਰਕਾਰ ਉਧਰ ਕੋਈ ਧਿਆਨ ਨਹੀਂ ਦੇ ਰਹੀ, ਕੋਈ ਧਿਆਨ ਨਹੀਂ ਦੇ ਰਹੀ। ਤੇ ਮੈਂ ਐਮਐਲਏ ਲਾਲਜੀਤ ਸਿੰਘ ਜੀ ਨੂੰ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਆ ਕਿ ਜੇ ਮੇਰੇ ਪੰਜਾਬ ਨੂੰ ਬਚਾਉਣਾ ਆ ਜਾਂ ਮੇਰੀਆਂ ਧੀਆਂ ਭੈਣਾਂ ਨੂੰ ਰੰਡੀਆਂ ਹੋਣ ਤੋਂ ਬਚਾਉਣਾ ਆ, ਤੇ ਇਹ ਜਿਹੜੇ ਨਸ਼ੇੜੀ ਨੇ, ਇਹਨਾਂ ਨੂੰ ਤੁਰੰਤ ਚੁੱਕ ਕੇ ਜੇਲ੍ਹ 'ਚ ਸੁੱਟਿਆ ਜਾਵੇ। ਜਿਹੜੇ ਨਸ਼ਾ ਵੇਚਣ ਵਾਲੇ ਸੌਦਾਗਰ ਨੇ, ਉਹਨਾਂ ਦੀਆਂ ਤੇ ਕੋਠੀਆਂ ਪੈ ਰਹੀਆਂ ਨੇ, ਪਰ ਲੋਕਾਂ ਦੇ ਬੱਚੇ ਅਨਾਥ ਹੋ ਰਹੇ ਨੇ, ਲੋਕਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹ ਰੰਡੀਆਂ ਹੋ ਰਹੀਆਂ ਨੇ। ਸਰਕਾਰ ਇਸ ਵੱਲ ਖਾਸ ਧਿਆਨ ਦੇਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ। ਮੈਂ ਫੇਰ ਇੱਕ ਵਾਰੀ ਬੇਨਤੀ ਕਰਾਂਗਾ ਵੀ ਸਰਕਾਰਾਂ ਇਸ ਵੱਲ ਖਾਸ ਧਿਆਨ ਦੇਣਾ। ਜਿਹੜਾ ਪੱਟੀ ਦੇ ਵਿੱਚ ਹਰਜੀਤ ਸਿੰਘ ਆਏ ਦਿਨ ਲੋਕਾਂ ਨੂੰ ਨਸ਼ੇੜੀ ਬਣਾ ਰਿਹਾ, ਉਹਦੇ ਤੇ ਸ਼ਿਕੰਜਾ ਕੱਸਿਆ ਜਾਵੇ।